ਇਸ ਜਨ ਮੁਲੇ ਬਹਿੰਗਲਾਂ ਨੂੰ ਮੰਗ ਉੱਤਰ ਕਿਹੜੀ ਮੁੱਖ ਮੰਗ ਸੀਗੀ ਅੱਜ ਡੀਸੀ ਸਾਹਿਬ ਨੂੰ ਜੋ ਬੱਸ ਸਟੈਂਡ ਬਚਾਓ ਚਰਚ ਕਮੇਟੀ ਬਣੀ ਹੋਈ ਆ ਉਹਨਾਂ ਦੀ ਮੰਗ ਆ ਵੀ ਜੋ ਪੂਰੇ ਉਸ ਇਲਾਕੇ ਦੇ ਵਿੱਚ ਬੱਸ ਸਟੈਂਡ ਬਣਿਆ ਹੋਇਆ 1972 ਤੋਂ ਜਿਹਦਾ ਚਾਰ ਚਪੇਰੇ ਸੰਗਣੀ ਵਾਦੀ ਆ ਤੇ ਸਾਰੇ ਤਰ੍ਹਾਂ ਦੇ ਦਫ਼ਤਰ ਐਜੂਕੇਸ਼ਨ ਦੀਆਂ ਸੰਸਥਾਵਾਂ ਮੈਡੀਕਲ ਸੰਸਥਾਵਾਂ ਸਾਰੀਆਂ ਇਸ ਦੇ 50 ਤੇ ਜਾਂ 100 ਮੀਟਰ ਦੇ ਰੇਡੀਅਸ ਦੇ ਵਿੱਚ ਆਉਂਦੀਆਂ ਨਾ ਤੇ ਲੋਕ ਦੇ ਕਾਰੋਬਾਰ ਜੋ ਘੁੱਗ ਵੱਸਦੇ ਆ ਲੋਕ ਇੱਥੇ ਚਾਰਛ ਪੈਰੇ ਇਸ ਅੱਡੇ ਨੂੰ ਧਿਆਨ ਚ ਰੱਖ ਕੇ ਹੀ ਲੋਕਾਂ ਨੇ ਆਪਣੇ ਮਕਾਨ ਆਪਣੀਆਂ ਦੁਕਾਨਾਂ ਆਪਣੀ ਸਟਿਊਲੇਸ਼ਨਿੰਗ ਕੀਤੀ ਉਹਨਾਂ ਨੇ ਤਾਂ ਇੱਕੇਦਮ ਫੈਸਲਾ ਕਰ ਦਿੱਤਾ ਸਰਕਾਰ ਨੇ ਵੀ ਇਸ ਬੱਸ ਸਟੈਂਡ ਨੂੰ ਮਲੋਟ ਰੋਡ ਤੇ ਲੈ ਕੇ ਜਾਣਾ ਉਸ ਦੇ ਇਹ ਜੋ ਸ਼ੰਗਘਰਚ ਕਮੇਟੀ ਬਣੀ ਆ ਉਸ ਦੇ ਆਗੂ ਕਹਿੰਦੇ ਆ ਕਹਿੰਦੇ ਵੀ ਇਸ ਬੱਸ ਸਟੈਂਡ ਨੂੰ ਮਨੋਰਥ ਜੋ ਬਾਹਰ ਲਜਾਣ ਦਾ ਜਿਹਦੇ ਤੇ ਇਥੋਂ ਦੇ ਐਮ ਐਲ ਏ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਇਹ ਕਹਿ ਲੋ ਵੀ ਜੇ ਕੈਬਨਟ ਨੇ ਪਾਸ ਕੀਤਾ ਤੱਕ ਇਥੋਂ ਦੀ ਪੰਜਾਬ ਸਰਕਾਰ ਦੀ ਕੈਬਨਟ ਦਾ ਹੀ ਜੋਰ ਲੱਗਿਆ ਹੋਇਆ ਵੀ ਇਸ ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਣਾ ਉਹ ਕਹਿ ਰਹੇ ਆ ਵੀ ਇੱਕ ਤਾਂ ਇਥੇ ਟ੍ਰੈਫਿਕ ਦੀ ਸਮੱਸਿਆ ਹੈ ਜਿਹੜੀ ਕਿ ਬੱਤੀਆਂ ਇੱਥੇ ਲੱਗੀਆਂ ਹੋਈਆਂ ਨੇ ਉਹ ਦੇਖਦੇ ਆਂ ਰੋਜ਼ ਵਸਿੰਦੇ ਆਂ ਸੀ ਇਸ ਸ਼ਹਿਰ ਦੇ ਤਾਂ ਦੇਖ ਰਹੇ ਆਂ ਵੀ ਸਾਨੂੰ ਕੋਈ ਅਡਿਕਸ਼ਨ ਨਹੀਂ ਪੈਂਦੀ ਦੂਜਾ ਉਹ ਕਹਿੰਦੇ ਆਂ ਵੀ ਅਸੀਂ ਦੋ ਬੱਸ ਸਟੈਂਡ ਰੱਖਾਂਗੇ ਅੱਜ ਤੱਕ ਮਤਲਬ ਸਰਕਾਰ ਦੀ ਪੋਜੀਸ਼ਨ ਤਾਂ ਇਹ ਹੈਗੀ ਵੀ ਇੱਕ ਬੱਸ ਸਟੈਂਡ ਨੂੰ ਫੋੜ ਨਹੀਂ ਕਰ ਸਕਦੀ ਸਰਕਾਰ ਤੇ ਇਸ ਦੇ ਪਿੱਛੇ ਕੀ ਇਹਦਾ ਲੁਕਮਾ ਏਜੰਡਾ ਕੀ ਹੈਗਾ ਕੀ ਉਹ ਨਿੱਜੀ ਕਰਨ ਵੱਲ ਜਾ ਰਿਹਾ ਬੱਸ ਸਟੈਂਡ ਜੋ ਇਹ ਪੀਆਰਟੀਸੀ ਦੀ ਮਲਕੀਅਤ ਹੈਗਾ ਇਹ ਉਸ ਤੋਂ ਬਾਅਦ ਜਿਹੜਾ ਇਹ ਬੱਸ ਸਟੈਂਡ ਜਾਊਗਾ ਵੀ ਕੀ ਇਹ ਨਿੱਜੀ ਨਿੱਜੀ ਵਾਲੇ ਪਾਸੇ ਜਾਊਗਾ ਇਸ ਗੱਲ ਨੂੰ ਲੈ ਕੇ ਅੱਜ ਪੈਂਸਲ ਐਸੋਸੀਏਸ਼ਨ ਵੱਲੋਂ ਬੀਸੀ ਸਾਹਿਬ ਨੂੰ ਮਿਲਿਆ ਗਿਆ ਤੇ ਜੋ ਡੀਜੀ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਆ ਉਹਦੇ ਅੱਗੇ ਇਹ ਅਸੀਂ ਬੇਨਤੀ ਕਰਨ ਗਏ ਸੀ ਵੀ ਸਾਨੂੰ ਦੱਸਿਆ ਜਾਵੇ ਵੀ ਕਿਸ ਦਿਨ ਸੁਣਵਾਈ ਕਰੂਗੀ ਸਾਡੀ ਤਾਂ ਸਾਡੀ ਸੁਣਵਾਈ ਕਰੇ ਉਹ ਤੇ ਅਸੀਂ ਆਪਣਾ ਪੱਖ ਰੱਖ ਰੱਖੀ ਆ ਪਰ ਉਸ ਤੋਂ ਲੱਗ ਰਿਹਾ ਸੀਗਾ ਵੀ ਇਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਤੇ ਐਮ ਐਲ ਏ ਇਸ ਗੱਲ ਲਈ ਵਜਿੱਦਨ ਕਿ ਅਸੀਂ ਇਹ ਹਰ ਹਾਲ ਵਿੱਚ ਜੋ ਬੱਸ ਸਟੈਂਡ ਹੈ ਇਥੋਂ ਕੋ ਗਵਸ ਦੇ ਇਲਾਕੇ ਦੇ ਵਿੱਚੋਂ ਮਲੋਟ ਰੋਡ ਤੇ ਸੋਨਸਾਨ ਜਗ੍ਹਾ ਤੇ ਲੈ ਕੇ ਜਾਣਾ ਜਿਹਦੇ ਨਾਲ ਵਿਦਿਆਰਥੀਆਂ ਨੂੰ ਪਿੰਡਾਂ ਚੋਂ ਆਉਣ ਵਾਲੇ ਲੋਕਾਂ ਨੂੰ ਖਾਸ ਕਰਕੇ ਇਸਤਰੀਆਂ ਨੂੰ ਲੜਕੀਆਂ ਨੂੰ ਜਿਨ੍ਹਾਂ ਨੇ ਵੇਲੇ-ਕਵੇਲੇ ਆਪਣੀ ਡਿਊਟੀ ਤੋਂ ਜਾਂ ਕਿਧਰੋਂ ਆਉਣਾਗਾ ਉਹਨਾਂ ਨੂੰ ਬੜੀ ਮੁਸ਼ਕਲ ਹੋ ਜਾਊਗੀ ਤੇ ਇਹ ਲੋਕਾਂ ਦੇ ਲਈ ਇੱਕ ਹੋਰ ਮਹਿੰਗਾ ਸੌਦਾ ਸਭਤ ਹੋਊਗਾ। ਤੁਸੀਂ ਸਭਤ ਵੀ ਇਹ ਕਹਿੰਦੇ ਬੱਸਾਂ ਇਹ ਰਹੂਗਾ ਇੱਥੇ ਉਹ ਕਹਿੰਦੇ ਸੀ। ਬਿਲਕੁਲ ਨਹੀਂ ਇਹ ਕਹਿਣ ਦੀਆਂ ਗੱਲਾਂ ਜੀ। ਇਹ ਹੋ ਹੀ ਨਹੀਂ ਸਕਦਾ ਵੀ ਇੱਥੇ ਵੀ ਉਹ ਕਹਿੰਦੇ ਸੀ ਵੀ ਸ਼ਟਲ ਬੱਸਾਂ ਚਲਾਵਾਂਗੇ ਜਿਵੇਂ ਲੋਕਲ ਬੱਸਾਂ ਚਲਾਵਾਂਗੇ ਜੋ ਉਹ ਪਹਿਲਾਂ ਜੋ ਲੋਕਲ ਬੱਸਾਂ ਇੱਥੇ ਚੱਲ ਰਹੀਆਂ ਉਹ ਫੇਲ ਆ ਸਾਰੀਆਂ ਕਿਤੇ ਨਹੀਂ ਚੱਲ ਰਹੀਆਂ ਸ਼ਹਿਰ ਦੇ ਵਿੱਚ ਪਹਿਲਾਂ ਐਲਾਨ ਇਹ ਹੋਇਆ ਹੋਇਆ ਵੀ ਲੋਕਲ ਬੱਸਾਂ ਚਲਾਉਣ ਦਾ ਰੱਖਿਆ ਸੀਗਾ ਪਰ ਇਹ ਤਾਂ ਇੱਕ ਮਤਲਬ ਇਸ ਮੰਗ ਨੂੰ ਖੁੰਡਾ ਕਰਨ ਵਾਸਤੇ ਹੈ ਇੱਕ ਇਹ ਹੈ ਵੀ ਕਹੇ ਦਿਓ ਲੋਕਾਂ ਨੂੰ ਵੀ ਦੋ ਵਾਸਤੇ ਸਟੈਂਡ ਹੋਣਗੇ ਦੋ ਵਾਸਤੇ ਸਟੈਂਡ ਵੀ ਹੋਣ ਜੇ ਦੋ ਵਾਸਤੇ ਸਟੈਂਡ ਹੋਣ ਤਾਂ ਦੱਸੋ ਜਿਹੜਾ ਪੁੱਛੋ ਤੋਂ ਆਊਗਾ ਪਹਿਲਾਂ ਮਲੋਟ ਰੋਡ ਤੇ ਜਾਊਗਾ ਫਿਰ ਉਹਨੇ ਡੀਸੀ ਦਫ਼ਤਰ ਹੋਣਾ ਉੱਥੋਂ ਹੋਰ ਮਤਲਬ ਕੋਈ ਕਰਕੇ ਸਾਧਨ ਕਰਕੇ ਆਊਗਾ ਜਾਂ ਬੱਸ ਰਹੀ ਆਊਗਾ ਇਸ ਰਾਹੀਂ ਟਾਈਮ ਖਰਾਬ ਹੋਊਗਾ ਤੇ ਨਾਲ ਨਾਲ ਉਹਦਾ ਜੇਬ ਵੀ ਹਲਕੀ ਹੋਊਗੀ